ਅਗਲਾ ਭਾਗ। ਸਭ ਮੰਡਲੀ ਚੱਲੀ ਗਈ, ਅਤੇ ਸੇਠ ਵੀ ਘਰ ਪਰਤ ਗਿਆ। ਉਹ ਸੋਚਣ ਲੱਗਾ ਕਿ ਉਸ ਦੇ ਕੱਪੜੇ ਗੰਦੇ ਹੋ ਗਏ ਹਨ, ਕਿਉਂਕਿ ਉਸ ਨੂੰ ਲੱਗਿਆ ਕਿ ਉਹ ਗੁਰੂ ਰਵਿਦਾਸ ਜੀ ਦਾ ਦਿੱਤਾ ਗੰਦਾ ਪਾਣੀ ਹੈ। ਉਸ ਨੇ ਉਹ ਕੱਪੜੇ ਇੱਕ ਗਰੀਬ ਵਿਅਕਤੀ ਨੂੰ ਦਾਨ ਕਰ ਦਿੱਤੇ ਜੋ ਕੋੜ੍ਹ ਦੀ ਬਿਮਾਰੀ ਨਾਲ ਪੀੜਤ ਸੀ।
ਜਦ ਗਰੀਬ ਨੇ ਉਹ ਕੱਪੜੇ ਪਹਿਨੇ, ਜਿਸ 'ਤੇ ਗੁਰੂ ਰਵਿਦਾਸ ਜੀ ਦੇ ਅੰਮ੍ਰਿਤ ਦੇ ਦਾਗ ਸਨ, ਤਾਂ ਉਸ ਦੇ ਸਰੀਰ 'ਤੇ ਤੁਰੰਤ ਆਰਾਮ ਮਹਿਸੂਸ ਹੋਇਆ। ਕੋੜ੍ਹ ਦੀਆਂ ਘਾਵਾਂ ਠੀਕ ਹੋਣ ਲੱਗੀਆਂ। ਉਹ ਸ਼ਾਂਤ ਨੀਂਦ ਸੌਣ ਲੱਗਾ, ਅਤੇ ਕੁਝ ਸਮਿਆਂ ਵਿੱਚ ਉਹ ਪੂਰੀ ਤਰ੍ਹਾਂ ਮਹਿਸੂਸ ਹੋਇਆ। ਦੂਜੇ ਪਾਸੇ, ਸੇਠ ਦੇ ਸਰੀਰ 'ਤੇ ਕੋੜ੍ਹ ਦੇ ਲੱਛਣ ਪੈਣ ਲੱਗੇ। ਉਸ ਨੇ ਕਈ ਮਾਹਿਰ ਹਕੀਮਾਂ ਅਤੇ ਵੈਦਿਆਂ ਨਾਲ ਇਲਾਜ ਕਰਵਾਇਆ, ਪਰ ਬਿਮਾਰੀ ਵੱਧਦੀ ਗਈ। ਦਿਲਕਸ਼ ਦਰਦ ਉਸਨੂੰ ਤੜਫਾਉਂਦਾ ਰਿਹਾ। ਇਹ ਦਰਦ ਉਸਦੇ ਮਨ ਨੂੰ ਡੂੰਘੀ ਹਤਾਸ਼ਾ ਵਿੱਚ ਧੱਕਣ ਲੱਗਾ। ਆਖਿਰ ਉਸ ਨੇ ਸੋਚਿਆ ਕਿ ਕੀ ਇਹ ਸਜ਼ਾ ਗੁਰੂ ਰਵਿਦਾਸ ਜੀ ਦਾ ਅਪਮਾਨ ਕਰਨ ਦੀ ਸਜ਼ਾ ਸੀ। ਫਿਰ ਉਹ ਗੁਰੂ ਜੀ ਕੋਲ ਮੁਆਫੀ ਮੰਗਣ ਪਹੁੰਚਿਆ ਅਤੇ ਆਪਣੀ ਗਲਤੀ ਲਈ ਮਾਫ਼ੀ ਮੰਗੀ ਕਿ ਉਸ ਨੇ ਪਹਿਲਾਂ ਦਿੱਤਾ ਅੰਮ੍ਰਿਤ ਸੁੱਟ ਦਿੱਤਾ ਸੀ। ਗੁਰੂ ਜੀ ਨੇ ਉਸ ਨੂੰ ਮਾਫ਼ ਕਰ ਦਿੱਤਾ। ਕੁਝ ਦਿਨਾਂ ਵਿੱਚ ਸੇਠ ਦੀ ਬਿਮਾਰੀ ਦੂਰ ਹੋਣ ਲੱਗੀ, ਅਤੇ ਉਹ ਆਰਾਮ ਮਹਿਸੂਸ ਕਰਨ ਲੱਗਾ। ਇਸ ਦੇ ਬਾਅਦ ਸੇਠ ਦਾ ਸਾਰਾ ਪਰਿਵਾਰ ਗੁਰੂ ਰਵਿਦਾਸ ਜੀ ਦੇ ਚਰਨਾਂ ਵਿੱਚ ਸਾਧਨਾ ਕਰਨ ਲੱਗਾ।